ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕੱਟ ਪੀਸ ਜੀ। ਕੱਟ ਪੀਸ ਰੰਗ ਰਸੀਆ ਕੰਪਨੀ ਦੇ ਰਹਿਣਗੇ ਜੀ। ਹਾਂਜੀ, ਤੇ ਕੱਟ ਪੀਸਾਂ ਦੀ ਜੋ ਕੱਟ ਰਹਿਣੀ ਹੈ, ਮੋਸਟਲੀ ਵੱਡੀ ਰਹਿਣੀ ਹੈ ਜੀ, ਡਿਜੀਟਲ ਪ੍ਰਿੰਟਿੰਗ ਰਹਿਣੀ ਹੈ, ਲੇਟੈਸਟ ਡਿਜ਼ਾਈਨਿੰਗ ਰਹਿਣੀ ਹੈ ਸਾਰੀ ਜੀ। ਦੋ ਪਾਰਸਲ ਦਾ ਸਟਾਕ ਹੈ ਜੀ ਆਪਣੇ ਕੋਲ ਤੇ ਕੱਲ੍ਹ ਕਰਾਂਗੇ ਓਪਨ ਜੀ। ਤਾਰੀਖ 18 ਨਵੰਬਰ ਜੀ, ਦਿਨ ਮੰਗਲਵਾਰ। ਸਮਾਂ ਜੋ ਰੱਖਿਆ ਜੀ ਅਸੀਂ ਕੱਲ੍ਹ 11 ਵਜੇ ਦਾ ਰੱਖਿਆ ਜੀ। 11 ਵਜੇ ਕੱਲ੍ਹ ਕੱਟ ਪੀਸ ਓਪਨ ਕੀਤੇ ਜਾਣਗੇ ਪਸ਼ਮੀਨੇ ਦੇ, ਪਿਓਰ ਪਸ਼ਮੀਨਾ, ਓਰੀਜਨਲ ਪਿਓਰ ਪਸ਼ਮੀਨੇ ਦੇ ਕੱਟ ਪੀਸ ਰਹਿਣਗੇ ਜੀ। ਸੌਫਟ ਫੈਬਰਿਕ ਹੈ ਜੀ। ਜੋ ਲਾਸਟ ਟਾਈਮ ਅਸੀਂ ਦੋ ਪਾਰਸਲ ਓਪਨ ਕੀਤੇ ਸੀ, 3-4 ਘੰਟੇ 'ਚ ਮਾਲ ਕਲੀਅਰ ਹੋ ਗਿਆ ਸੀ ਜੀ। ਦੋ ਪਾਰਸਲ ਆਪਾਂ ਕੱਲ੍ਹ ਓਪਨ ਕਰਾਂਗੇ ਜੀ। ਰੰਗ ਰਸੀਆ ਬ੍ਰਾਂਡ ਦੇ ਜੀ, ਓਪਨ ਕਰਕੇ ਦਿਖਾਵਾਂਗੇ ਜੀ ਸਾਰਾ ਕੁਝ। ਸਭ ਤੋਂ ਪਹਿਲਾਂ ਤੇ ਮੈਂ ਨਿਊ ਸਬਸਕ੍ਰਾਈਬਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਔਨ ਕਰ ਲਓ ਅਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਜੋ ਅਸੀਂ ਪਾ ਰਹੇ ਹਾਂ ਜੀ, 18 ਨਵੰਬਰ ਨੂੰ ਕੱਟ ਪੀਸ ਓਪਨ ਕੀਤੇ ਜਾ ਰਹੇ ਆ ਜੀ। ਸਵੇਰੇ 11 ਵਜੇ ਓਪਨ ਕਰਾਂਗੇ ਜੀ ਕੱਟ ਪੀਸ। ਰੰਗ ਰਸੀਆ ਦਾ ਪਸ਼ਮੀਨਾ ਰਹਿਣਾ ਹੈ ਜੀ, ਬਹੁਤ ਹੀ ਵਧੀਆ ਘਰ ਦਾ ਪਸ਼ਮੀਨਾ ਹੈ ਜੀ। 150 ਰੁਪਏ ਮੀਟਰ ਰੇਟ ਰੱਖਿਆ ਜੀ ਆਪਾਂ ਨੇ ਪਸ਼ਮੀਨੇ ਦਾ ਜੀ। ਜੇ ਆਪਾਂ ਫਰੈਸ਼ ਸੂਟ ਥਾਨ ਦੇ ਵਿੱਚ ਲੈਣੇ ਜੀ, ਸੇਮ ਘਰ ਦਾ ਜੀ, 1300-1400 ਰੁਪਏ ਦਾ ਸੂਟ ਹੈ ਜੀ ਇਹ ਸੇਮ। ਸੋ ਕੱਟ ਪੀਸਾਂ ਦੇ ਵਿੱਚ ਹਾਫ ਰੇਟ ਦੇ ਵਿੱਚ ਮਿਲਣਾ ਜੀ, 750 ਰੁਪਏ ਦਾ 5 ਮੀਟਰ ਜੀ। ਤੇ ਹਾਂਜੀ, ਹੁਣ ਓਪਨ ਕਰ ਦਿਓ। ਫਸਟ ਪਾਰਸਲ ਓਪਨ ਕਰੋ, ਦੋਨੇ ਪਾਰਸਲ ਓਪਨ ਕਰਕੇ ਦਿਖਾਵਾਂਗੇ ਜੀ। ਰੰਗ ਰਸੀਆ ਬ੍ਰਾਂਡ ਦਾ ਪਸ਼ਮੀਨਾ ਆਪਾਂ ਲੈ ਕੇ ਆਏ ਹਾਂ ਜੀ। ਬਹੁਤ ਜ਼ਿਆਦਾ ਡਿਮਾਂਡਿੰਗ ਆਰਟੀਕਲ ਹੈ ਜੀ ਇਹ ਆਪਣਾ ਰੰਗ ਰਸੀਆ ਦਾ ਜੀ। ਇਸ ਵਕਤ ਮਤਲਬ ਪੂਰਾ ਨਾਮ ਹੈ ਜੀ ਇਸ ਬ੍ਰਾਂਡ ਦਾ ਜੀ। ਤੇ ਕੱਟ ਪੀਸ ਇਸ ਦੇ ਇੰਨੀ ਜ਼ਿਆਦਾ ਵਧੀਆ ਪੈਕਿੰਗ ਦੇ ਵਿੱਚ ਆਉਂਦੇ ਆ ਜੀ ਤੇ ਡਿਜ਼ਾਈਨਿੰਗ ਇੰਨੀ ਜ਼ਿਆਦਾ ਫੈਂਟੈਸਟਿਕ, ਲਾਜਵਾਬ ਹੁੰਦੀ ਹੈ ਜੀ। ਹਾਂਜੀ, ਤੁਸੀਂ ਦੇਖੋ, ਤੁਹਾਨੂੰ ਸਾਰੇ ਡਿਜ਼ਾਈਨ ਦਿਖਾਵਾਂਗੇ ਜੀ ਆਪਾਂ। ਤੁਸੀਂ ਡਿਜ਼ਾਈਨ ਚੈੱਕ ਕਰੋ, ਤੁਸੀਂ ਆਹ ਨਾਲ ਕਰਵਾਓ ਜੀ ਚੈੱਕ। 2 ਮਿੰਟ ਰੁਕ ਜਾਓ, ਪਹਿਲਾਂ ਚੈੱਕ ਕਰਵਾ ਲਓ ਇਸ ਬੰਡਲ ਦੇ ਵਿੱਚ। ਤੁਸੀਂ ਡਿਜ਼ਾਈਨਿੰਗ ਚੈੱਕ ਕਰੀ ਚੱਲੋ ਜੀ। ਡਿਜ਼ਾਈਨ ਇੰਨੇ ਜ਼ਿਆਦਾ ਸੋਹਣੇ ਹੁੰਦੇ ਜੀ, ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਜੀ। ਜੋ ਕਸਟਮਰ ਇੱਕ ਵਾਰ ਲੈ ਗਿਆ ਜੀ, ਪੰਜ ਪੰਜ ਸੂਟ ਲੈ ਕੇ ਜਾਂਦਾ ਜੀ। ਇਹ ਪੁੱਠਾ ਹੈ ਜੀ। ਹਾਂਜੀ, ਤੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ ਹੈ ਜੀ, ਇਹ ਪੀਸ ਲੈ ਆਉਣ ਦੇ ਲਈ ਆਪਣੇ ਕੋਲ ਸ਼ਾਪ ਤੇ ਵਿਜ਼ਿਟ ਕਰਨਾ ਹੈ ਜੀ। ਬਹੁਤ ਹੀ ਚੰਗਾ ਬ੍ਰਾਂਡ ਹੈ ਜੀ ਰੰਗ ਰਸੀਆ ਜੀ। 150 ਰੁਪਏ ਮੀਟਰ ਕੱਟ ਪੀਸਾਂ ਦਾ ਰੇਟ ਹੈ ਜੀ। ਫਰੈਸ਼ ਦੇ ਵਿੱਚ ਇਹ ਮੈਂ ਤੁਹਾਨੂੰ ਬੋਲ ਹੀ ਚੁੱਕਿਆ ਕਿ 1400-1500 ਦਾ ਸੂਟ ਮਾਰਕੀਟ ਦੇ ਵਿੱਚ ਮਿਲਦਾ ਜੀ। ਆਹ ਚੈੱਕ ਕਰ ਲਓ ਜੀ, ਅਸੀਲ ਵੂਲ ਜੀ, ਬਾਏ ਰੰਗ ਰਸੀਆ। ਬਹੁਤ ਹੀ ਵਧੀਆ ਫੈਬਰਿਕ ਜੀ, ਕੰਪਲੇਂਟ ਬਿਲਕੁਲ ਨਹੀਂ ਹੈਗੀ ਇਸ ਫੈਬਰਿਕ ਦੀ ਜੀ।
ਜੋ ਲਾਸਟ ਟਾਈਮ ਆਪਾਂ ਦੋ ਪਾਰਸਲ ਓਪਨ ਕੀਤੇ ਸੀ, 10:45 ਤੋਂ ਓਪਨ ਕੀਤੇ ਸੀ ਤੇ 3 ਕੁ ਵਜੇ ਤੱਕ ਸਟਾਕ ਕਲੀਅਰ ਹੋ ਗਿਆ ਸੀ ਜੀ। ਕੁਆਲਿਟੀ ਇੰਨੀ ਜ਼ਿਆਦਾ ਵਧੀਆ ਹੈ ਜੀ, ਤੁਸੀਂ ਦੇਖੋ, ਇਹ 2 ਮੀਟਰ ਤੋਂ ਸਟਾਰਟ ਹੋ ਜਾਂਦੀ ਹੈ ਕੱਟ ਜੀ। 2 ਮੀਟਰ ਤੋਂ ਲੈ ਕੇ ਜੀ 5 ਮੀਟਰ ਤੱਕ ਦੇ ਪੀਸ ਹੁੰਦੇ ਆ। 3 ਮੀਟਰ ਵੀ ਹੁੰਦਾ ਜੀ, 3.5 ਵੀ ਹੁੰਦਾ ਜੀ। ਕਈ ਕਸਟਮਰ ਕਹਿੰਦੇ ਆ ਕਿ ਅਸੀਂ ਵੱਧ ਲੈ ਕੇ ਕੀ ਕਰਾਂਗੇ, 3.5 ਮੀਟਰ ਲੈ ਕੇ ਕੀ ਕਰਾਂਗੇ। ਕੁਝ ਸ਼ਰਟ ਜਿਵੇਂ ਸਿੰਗਲ ਹੁੰਦੀਆਂ ਨੇ, 3.5 ਮੀਟਰ ਹੁੰਦੀ ਹੈ ਜਾਂ 3 ਮੀਟਰ ਹੁੰਦੀ ਹੈ ਜੀ। 3 ਮੀਟਰ ਦਾ ਮੰਨ ਲਓ ਪੀਸ ਹੈ ਜੀ, 150 ਗੁਣਾ 3 ਜੀ, 450 ਦਾ ਹੋ ਗਿਆ। ਤੁਸੀਂ ਇਸ ਰਾਮਟੈਕਸ ਦੀ ਪਲੇਨ ਬਾਟਮ ਨਾਲ ਮੈਚਿੰਗ ਸੂਟ ਬਣਾਓ ਜੀ। 400 ਰੁਪਏ ਦੀ ਰਾਮਟੈਕਸ ਦੀ ਪਲੇਨ ਬਾਟਮ ਹੈ, 850 ਰੁਪਏ ਦਾ ਤੁਹਾਡਾ ਪਿਓਰ ਪਸ਼ਮੀਨੇ ਦਾ ਸੂਟ ਬਣਨਾ ਜੀ। ਰਾਮਟੈਕਸ ਦੀ ਬਾਟਮ ਹੋਵੇ ਜੀ, ਪ੍ਰਿੰਟਡ ਸ਼ਰਟ ਹੋਵੇ ਰੰਗ ਰਸੀਏ ਦੀ ਜੀ, 850 ਚ। ਨਹੀਂ ਤਾਂ ਮਾਰਕੀਟ ਪ੍ਰਾਈਸ ਜੀ ਸੇਮ ਆਹ ਚੀਜ਼ਾਂ ਦਾ 1200-1300 ਚਲਾ ਜਾਂਦਾ ਜੀ। ਤੁਹਾਡਾ ਫਿਰ ਵੀ ਫਾਇਦਾ ਹੈ ਜੇ 3 ਮੀਟਰ ਦਾ ਪੀਸ ਵੀ ਖਰੀਦਦੇ ਹੋ ਤੁਸੀਂ। ਬਾਕੀ ਤੁਸੀਂ ਆਲ ਓਵਰ ਮਾਲ ਵੀ ਲੈ ਸਕਦੇ ਹੋ, ਜਿਵੇਂ ਇੱਕ ਨਾਲ ਦੇ ਦੋ ਪੀਸ ਇਕੱਠੇ ਕਰਕੇ। ਡਿਜ਼ਾਈਨਿੰਗ ਚੈੱਕ ਕਰੋ ਜੀ ਸਾਰੀ, ਬਹੁਤ ਹੀ ਡਿਜ਼ਾਈਨ ਦੇ ਮੁਕਾਬਲੇ ਦੇ ਵਿੱਚ ਬਹੁਤ ਹੀ ਟੌਪ ਦਾ ਘਰ ਹੈ ਜੀ ਇਹ। ਡਿਜ਼ਾਈਨਰ ਤਾਂ ਟਿਸਟਾ ਤੋਂ ਬਾਅਦ ਮੇਰੇ ਖਿਆਲ 'ਚ ਜੇ ਅੱਜ ਕਿਸੇ ਦਾ ਨਾਮ ਹੈਗਾ ਜੀ ਡਿਜ਼ਾਈਨਿੰਗ ਦੇ ਵਿੱਚ ਤਾਂ ਰੰਗ ਰਸੀਆ ਦਾ ਨਾਮ ਆਊਗਾ ਜੀ ਡਿਜ਼ਾਈਨਿੰਗ ਦੇ ਤੌਰ ਤੇ ਜੀ। ਡਿਜ਼ਾਈਨਰ ਪੂਰੇ, ਤੁਸੀਂ ਕੁਆਲਿਟੀਆਂ ਚੈੱਕ ਕਰੋ ਜੀ, ਕੁਆਲਿਟੀ ਵੀ A class ਬਣਾ ਰਹੇ ਜੀ ਰੰਗ ਰਸੀਆ, ਪਲੱਸ ਡਿਜ਼ਾਈਨਿੰਗ ਵੀ A class ਜੀ। ਇੰਨੀ ਜ਼ਿਆਦਾ ਡਿਜ਼ਾਈਨਿੰਗ ਜੀ, ਬਿਊਟੀਫੁਲ ਡਿਜ਼ਾਈਨਿੰਗ ਤੁਹਾਨੂੰ ਦੇਵਾਂਗੇ ਕੱਲ੍ਹ ਕੱਟ ਪੀਸਾਂ ਦੇ ਵਿੱਚ ਰੰਗ ਰਸੀਆ ਬ੍ਰਾਂਡ ਦੇ। ਇਹ ਆਪਣਾ ਇੱਕ ਪਾਰਸਲ ਓਪਨ ਹੋ ਚੁੱਕਿਆ ਜੀ। ਪ੍ਰੋਪਰ ਦੇਖੋ, ਦਿਖਾਇਆ ਨਹੀਂ ਜਾਂਦਾ ਜੀ, ਸਾਨੂੰ ਐਵੇਂ ਹੁੰਦਾ ਕਿ ਕਸਟਮਰ ਨੂੰ ਔਨ the time he open ਕੀਤਾ ਜਾਵੇ। ਕੱਲ੍ਹ ਅਸੀਂ 11 ਵਜੇ ਓਪਨ ਕਰਾਂਗੇ। ਹਾਂਜੀ, ਦੂਜਾ ਪਾਰਸਲ ਵੀ ਓਪਨ ਕਰੋ ਜੀ। ਨੈਕਸਟ ਪਾਰਸਲ ਦੇ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਜੀ। ਸਟਾਕ ਆਪਣੇ ਕੋਲ ਹੋਰ ਵੀ ਹੈ ਜੀ ਰੰਗ ਰਸੀਆ ਦਾ। ਕੱਲ੍ਹ ਅਸੀਂ ਦੋ ਪਾਰਸਲ ਓਪਨ ਕਰਾਂਗੇ। ਜੇ ਕੱਲ੍ਹ ਰਿਸਪੌਂਸ ਹੋਰ ਵੀ ਵਧੀਆ ਹੋਇਆ ਜੀ ਤਾਂ ਆਪਾਂ ਤੀਜਾ ਤੇ ਚੌਥਾ ਪਾਰਸਲ ਵੀ ਓਪਨ ਕਰਾਂਗੇ, ਨਹੀਂ ਤਾਂ ਇੱਕ ਵਾਰ ਆਪਾਂ ਦੋ ਪਾਰਸਲ ਹੀ ਓਪਨ ਕਰਾਂਗੇ। ਬਾਕੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਹੋਲਸੇਲ ਦੇ ਵਿੱਚ ਲੈਣਾ ਚਾਹੁੰਦਾ ਜੀ, ਕਿਉਂਕਿ ਸਾਡੇ ਕੋਲ ਪੰਜ ਛੇ ਪਾਰਸਲ ਆਏ ਹੋਏ ਆ ਜੀ ਰੰਗ ਰਸੀਆ ਦੇ ਪਸ਼ਮੀਨੇ ਦੇ, ਹੋਲਸੇਲ ਦੇ ਵਿੱਚ ਵੀ ਪ੍ਰੋਵਾਈਡ ਕਰਵਾ ਦੇਵਾਂਗੇ। ਜੇ ਕੋਈ ਖਰੀਦਣਾ ਚਾਹੁੰਦਾ ਜੀ, ਕੱਲ੍ਹ ਸ਼ੌਪ ਤੇ ਵਿਜ਼ਿਟ ਕਰ ਲਓ। ਬੰਦ ਪਾਰਸਲ ਦਾ ਅਲੱਗ ਰੇਟ ਹੈ ਜੀ, ਜੇ ਕੋਈ ਐਵੇਂ ਖੁੱਲ੍ਹਿਆਂ ਚ ਲੈ ਕੇ ਜਾਣਾ ਚਾਹੁੰਦਾ ਉਹਦਾ ਅਲੱਗ ਰੇਟ ਹੈ ਜੀ। ਕੁਆਲਿਟੀ, ਇੱਕ ਇਹਦੀ ਕੁਆਲਿਟੀ ਖਾਸੀਅਤ ਹੈ ਜੀ ਰੰਗ ਰਸੀਏ ਦੀ, 2 ਮੀਟਰ ਤੋਂ ਵੱਡੇ ਪੀਸ ਮਿਲਦੇ ਜੀ ਮੋਸਟਲੀ, 2 ਮੀਟਰ ਤੋਂ ਛੋਟਾ ਪੀਸ ਨਹੀਂ ਨਿਕਲਦਾ ਜੀ ਇਹਨਾਂ 'ਚ। ਆਹ ਜੀ ਆਪਾਂ ਹੁਣ ਨੈਕਸਟ ਪਾਰਸਲ ਓਪਨ ਕੀਤਾ ਜੀ, ਸਾਰੇ ਵੱਡੇ ਪੀਸ ਹੀ ਨਜ਼ਰ ਆ ਰਹੇ ਜੀ ਆਪਾਂ ਨੂੰ। ਹਾਂਜੀ, ਖੋਲੋ।
ਕੱਪੜਾ ਤਾਂ ਬਹੁਤ ਹੀ ਜ਼ਿਆਦਾ, ਮੈਂ ਤੁਹਾਨੂੰ ਬੋਲ ਹੀ ਚੁੱਕਿਆ ਜੀ ਪਿੱਛੇ ਵੀ ਤਿੰਨ ਚਾਰ ਵਾਰ, ਬਹੁਤ ਹੀ ਜ਼ਿਆਦਾ ਵਧੀਆ ਜੀ ਇਹ। ਕਈ ਇਸ ਦੇ ਵਿੱਚ ਜੋ ਸੂਟ ਹੈ ਪੁੱਠੇ ਤਹਿ ਵੱਜੇ ਹੋਏ ਹੈ। ਹਾਂਜੀ, ਉਹ ਕੱਲ੍ਹ ਤੁਸੀਂ ਸ਼ਾਪ ਤੇ ਆ ਕੇ ਦੇਖ ਸਕਦੇ ਹੋ। 11 ਵਜੇ ਆਪਾਂ ਓਪਨ ਕਰਾਂਗੇ ਜੀ। ਟਾਈਮ ਵੀ ਅਸੀਂ 11 ਵਜੇ ਦਾ ਰੱਖਤਾ ਜੀ ਹੁਣ, ਕਿਉਂਕਿ ਕਲਾਇੰਟ ਇੰਨੀ ਛੇਤੀ ਨਹੀਂ ਆ ਸਕਦਾ ਜੀ ਸਰਦੀਆਂ ਦੇ ਵਿੱਚ ਜੀ, 9 ਵਜੇ 10 ਵਜੇ ਨਹੀਂ ਆ ਸਕਦਾ। ਸੋ ਆਪਾਂ ਨੇ ਟਾਈਮ ਕੱਲ੍ਹ 11 ਵਜੇ ਦਾ ਰੱਖਿਆ ਜੀ, 11 ਵਜੇ ਆਪਾਂ ਓਪਨ ਕਰਾਂਗੇ cut piece। Light colour, dark colour, ਸਾਰੇ ਤਰ੍ਹਾਂ ਦਾ ਟੇਸਟ ਤੁਹਾਨੂੰ ਮਿਲਣਾ ਜੀ। ਦੇਖੋ, ਦੋ ਪਾਰਸਲ ਤਾਂ ਮੈਂ ਤੁਹਾਨੂੰ ਓਪਨ ਕਰਕੇ ਦਿਖਾਈ ਦਿੱਤੇ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਇੱਕ ਇੱਕ ਨਾਲ ਦੇ ਪੀਸ ਵੀ ਕਾਫੀ ਹੈ ਜੀ। ਆਹ ਤੁਸੀਂ ਡਿਜ਼ਾਈਨ ਦੇਖੋ ਜੀ, ਆਹ ਗ੍ਰੀਨ ਕਲਰ ਛੇਤੀ ਛੇਤੀ ਬਣਦੇ ਹੀ ਨਹੀਂ ਕਿਸੇ 'ਚ ਜੀ। ਇਹ ਸਿਰਫ ਦੋ ਬ੍ਰਾਂਡ ਹੀ ਬਣਾਉਂਦੇ ਜੀ, ਇੱਕ ਟਿਸਟਾ ਬ੍ਰਾਂਡ ਜੀ, ਇੱਕ ਰੰਗ ਰਸੀਆ ਜੀ। ਇਸ ਤਰ੍ਹਾਂ ਦੇ ਕਲਰ ਛੇਤੀ ਛੇਤੀ ਆਪਾਂ ਨੂੰ ਕੋਈ ਹੋਰ ਬ੍ਰਾਂਡ ਦੇ ਵਿੱਚ ਨਹੀਂ ਮਿਲਦੇ। ਇਹ ਪਸ਼ਮੀਨੇ ਦੇ ਦੋ ਘਰਾਂ ਦੇ ਵਿੱਚ ਹੀ ਮਿਲਣਗੇ ਜੀ ਤੁਹਾਨੂੰ। ਸੋ ਆਪਾਂ ਕੱਲ੍ਹ ਕੱਟ ਪੀਸ ਓਪਨ ਕਰ ਰਹੇ ਹਾਂ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਕੱਟ ਪੀਸ ਦੇਵਾਂਗੇ, 150 ਰੁਪਏ ਮੀਟਰ। ਹਾਂਜੀ, ਤੇ ਹੁਣ ਮੈਂ ਤੁਹਾਨੂੰ ਸ਼ਾਪ ਦਾ ਐਡਰੈਸ ਦੱਸਣਾ ਚਾਹੁੰਦਾ ਜੀ, ਕਿਉਂਕਿ ਵੀਡੀਓ ਚੱਲਦੇ ਚੱਲਦੇ ਸ਼ਾਪ ਦਾ ਐਡਰੈਸ ਕਈ ਵਾਰ ਮੈਂ ਨਹੀਂ ਦੱਸਦਾ। ਅੱਜ ਤੁਹਾਨੂੰ ਦੱਸਦਾ ਹੈ ਕਿ ਸਾਡੀ ਜੋ ਸ਼ਾਪ ਹੈ ਮਾਨਸਾ ਦੇ ਵਿੱਚ ਹੈ ਜੀ, ਨੇੜੇ ਬੱਸ ਸਟੈਂਡ ਜੀ। ਬੱਸ ਸਟੈਂਡ ਤੋਂ ਮੇਨ ਬਾਜ਼ਾਰ ਵੱਲ ਨੂੰ ਆਣਾ ਜੀ, ਜਿਸ ਨੂੰ ਸਿਨੇਮਾ ਰੋਡ ਬੋਲਦੇ ਜੀ। ਸਿਨੇਮਾ ਰੋਡ ਆ ਕੇ ਜੀ ਉੱਥੇ ਪੀਰਖਾਨੇ ਦੇ ਕੋਲ ਜੀ, ਸਿਨੇਮਾ ਰੋਡ ਪੀਰਖਾਨੇ ਦੇ ਕੋਲ ਡੱਬੇ ਵਾਲੀ ਗਲੀ ਅਤੇ ਅੰਗਰੇਜ਼ ਮਿੱਤਲ ਵਾਲੀ ਗਲੀ, ਇੱਕ ਗਲੀ ਦੇ ਦੋ ਨਾਮ ਨੇ ਜੀ। ਇਸ ਨੂੰ ਡੱਬੇ ਵਾਲੀ ਗਲੀ ਵੀ ਬੋਲਿਆ ਜਾਂਦਾ ਹੈ, ਅੰਗਰੇਜ਼ ਮਿੱਤਲ ਵਾਲੀ ਗਲੀ ਵੀ ਬੋਲਿਆ ਜਾਂਦਾ ਹੈ। ਇਸ ਗਲੀ ਦੇ ਵਿੱਚ ਆਪਣੀ ਦੁਕਾਨ ਹੈ। ਹਾਂਜੀ, ਤੇ 150 ਰੁਪਏ ਮੀਟਰ ਆਪਾਂ ਕੱਟ ਪੀਸ ਦੇਵਾਂਗੇ ਜੀ। ਆਪਣੀ ਸ਼ੋਪ ਹੈ ਜੋ ਗਲੀ ਦੇ ਵਿੱਚ ਹੈ ਜੀ, ਮੇਨ ਬਾਜ਼ਾਰ ਦੇ ਵਿੱਚ ਆਪਣੀ ਸ਼ੋਪ ਨਹੀਂ ਹੈਗੀ। ਮੈਂ ਤੁਹਾਨੂੰ ਦੁਬਾਰਾ ਦੱਸਦਾ, ਮੇਨ ਜਦੋਂ ਆਪਾਂ ਬੱਸ ਸਟੈਂਡ ਆ ਗਏ ਜੀ, ਬੱਸ ਸਟੈਂਡ ਤੋਂ ਜੀ ਮੇਨ ਬਾਜ਼ਾਰ ਵੱਲ ਸਿਨੇਮਾ ਰੋਡ ਨੂੰ ਜਾਣਾ ਜੀ। ਸਿਨੇਮਾ ਰੋਡ ਜਾ ਕੇ ਜੀ ਨੇੜੇ ਪੀਰਖਾਨਾ ਆ ਜਾਂਦਾ ਜੀ। ਪੀਰਖਾਨੇ ਦੇ ਕੋਲ ਜੀ ਡੱਬੇ ਵਾਲੀ ਅਤੇ ਅੰਗਰੇਜ਼ ਮਿੱਤਲ ਵਾਲੀ ਗਲੀ ਹੈ ਜੀ। ਇੱਕ ਗਲੀ ਦੇ ਦੋ ਨਾਮ ਨੇ ਜੀ, ਇਸ ਨੂੰ ਅੰਗਰੇਜ਼ ਮਿੱਤਲ ਵਾਲੀ ਗਲੀ ਵੀ ਬੋਲਿਆ ਜਾਂਦਾ ਤੇ ਡੱਬੇ ਵਾਲੀ ਗਲੀ ਵੀ ਬੋਲਿਆ ਜਾਂਦਾ ਹੈ। ਇਸ ਗਲੀ ਦੇ ਵਿੱਚ ਆਪਣੀ ਦੁਕਾਨ ਹੈ। ਤੁਸੀਂ ਇੱਥੋਂ ਕਿਸੇ ਤੋਂ ਵੀ ਪੁੱਛ ਸਕਦੇ ਹੋ, ਜੇ ਤੁਹਾਨੂੰ ਕੋਈ ਨਹੀਂ ਦੱਸਦਾ ਤਾਂ ਤੁਹਾਨੂੰ ਇੱਕ ਨੰਬਰ ਦੱਸਦਾ ਜੀ, 94641 96298। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੁਕਾਨ ਦਾ ਐਡਰੈਸ ਪੁੱਛ ਸਕਦੇ ਹੋ ਜੀ। ਹਾਂਜੀ, ਕੱਲ੍ਹ ਆਪਾਂ ਕਰ ਰਹੇ ਹਾਂ ਓਪਨ ਕੱਟ ਪੀਸ ਜੀ। ਸੋ ਤੁਹਾਡੇ ਸਾਥ ਦੀ ਸਾਨੂੰ ਬਹੁਤ ਲੋੜ ਹੈ, ਕਿਉਂਕਿ ਆਪਾਂ ਪਿੱਛੇ ਜੇ ਕੱਟ ਪੀਸ ਪਾਣੇ ਬੰਦ ਕਰਤੇ ਸੀ। ਸੋ ਆਪਾਂ ਹੁਣ ਦੁਬਾਰਾ ਤੋਂ ਕੱਟ ਪੀਸ ਪਾਣੇ ਸਟਾਰਟ ਕੀਤੇ ਹੈ। ਹਾਂਜੀ, ਤੇ ਆਨਲਾਈਨ ਕਾਫੀ ਕਸਟਮਰ ਦੇ ਮੈਸੇਜ ਆਉਂਦੇ ਆ ਕਿ ਆਨਲਾਈਨ ਪ੍ਰੋਵਾਈਡ ਕਰਵਾਓ ਕੱਟ ਪੀਸ। ਆਨਲਾਈਨ ਦਾ ਵੀ ਕੱਲ੍ਹ ਸਿਸਟਮ ਆਪਾਂ ਰੱਖਦੇ ਹਾਂ ਜੀ। ਕੱਲ੍ਹ ਆਪਾਂ ਆਨਲਾਈਨ ਪੀਸ ਦੇਵਾਂਗੇ ਜੀ। 11 ਵਜੇ ਆਪਾਂ ਇਹ ਪੀਸ ਓਪਨ ਕਰਾਂਗੇ, ਠੀਕ ਹੈ ਜੀ। 11 ਵਜੇ ਤੋਂ ਲੈ ਕੇ ਜੀ 4-5 ਵਜੇ ਤੱਕ ਆਪਾਂ ਵੇਚਾਂਗੇ, ਜੋ ਕਸਟਮਰ ਸ਼ਾਪ ਤੋਂ ਆ ਕੇ ਲੈ ਕੇ ਆਊਗਾ ਜੀ। ਤੁਸੀਂ ਫਿਰ ਜੋ ਆਨਲਾਈਨ ਖਰੀਦਣਾ ਚਾਹੁੰਦੇ ਜੀ, ਤੁਸੀਂ ਸਕਰੀਨਸ਼ਾਟ ਲੈ ਲਿਓ ਜੀ। ਕਈ ਵਾਰ ਹੈ ਨਾ ਉਹ ਪੀਸ ਸਾਡੇ ਕੋਲ ਰਹਿ ਜਾਂਦਾ ਹੈ, ਤਾਂ ਆਪਾਂ 5 ਵਜੇ ਤੋਂ ਬਾਅਦ ਆਨਲਾਈਨ ਕਰਾਂਗੇ ਜੀ। ਕੋਈ ਕਸਟਮਰ ਆਨਲਾਈਨ ਲੈਣਾ ਚਾਹੁੰਦਾ ਪੀਸ ਜੀ, ਤਾਂ 5 ਵਜੇ ਤੋਂ ਤੁਸੀਂ ਮੈਸੇਜ ਸਾਨੂੰ ਜ਼ਰੂਰ ਭੇਜ ਦਿਓ, ਪਰ ਸਾਨੂੰ ਜੋ ਮੈਸੇਜ ਕਰਨਾ ਜੀ, ਅਸੀਂ ਤੁਹਾਨੂੰ ਰਿਪਲਾਈ 5 ਵਜੇ ਤੋਂ ਬਾਅਦ ਦੇਵਾਂਗੇ ਜੀ ਉਹਨਾਂ ਪੀਸਾਂ ਦਾ ਕਿ ਸਾਡੇ ਕੋਲ ਅਵੇਲੇਬਲ ਹੈ ਜਾਂ ਨਹੀਂ ਹੈਗਾ। ਜੇ ਕੋਈ ਕਸਟਮਰ ਦੂਰ ਤੋਂ ਹੈ ਜੀ ਤੇ ਪੀਸ ਲੈਣਾ ਚਾਹੁੰਦਾ ਜੀ ਰੰਗ ਰਸੀਆ ਦੇ, ਇੱਕ ਤਾਂ ਮੈਂ ਤੁਹਾਨੂੰ ਦੱਸਦਾ 150 ਰੁਪਏ ਮੀਟਰ ਹੈ, 150 ਰੁਪਏ ਮੀਟਰ ਹੈ ਰੇਟ। 2 ਮੀਟਰ ਦਾ 300, 2.5 ਮੀਟਰ ਦਾ 375, 3 ਮੀਟਰ ਦਾ 450 ਤੇ 4 ਮੀਟਰ ਦਾ 600। ਸਾਨੂੰ ਕਸਟਮਰ ਉਹੀ ਮੈਸੇਜ ਕਰਨ ਜੀ, ਜਿਨ੍ਹਾਂ ਨੂੰ ਇਹ ਸਮਝ ਆ ਗਈ ਕਿ ਜੇ 3 ਮੀਟਰ ਦਾ ਪੀਸ ਹੋਇਆ ਤਾਂ ਤੁਹਾਨੂੰ 3 ਮੀਟਰ ਹੀ ਲੈਣਾ ਪਊਗਾ। ਮਤਲਬ ਇਹ ਡਿਮਾਂਡ ਨਾ ਕਰਨ ਕਿ ਸਾਨੂੰ 2.5 ਮੀਟਰ ਹੀ ਚਾਹੀਦਾ ਹੈ। ਠੀਕ ਹੈ। ਇੱਕ ਅਸੀਂ ਜੋ ਕੱਟ ਪੀਸ ਪ੍ਰੋਵਾਈਡ ਕਰਵਾਵਾਂਗੇ, ਸ਼ਾਮ ਨੂੰ 5 ਵਜੇ ਤੋਂ ਬਾਅਦ ਕਰਵਾਵਾਂਗੇ ਜੀ। ਸਾਨੂੰ ਮੈਸੇਜ ਕਰ ਦਿਓ। ਸਾਡੇ ਜੋ ਨੰਬਰ ਹੈ ਜੀ 7986701334, 8557090019, ਇਹ ਦੋ ਨੰਬਰਾਂ ਤੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ 5 ਵਜੇ ਤੋਂ ਬਾਅਦ, ਕੱਲ੍ਹ ਸ਼ਾਮ ਨੂੰ 5 ਵਜੇ ਤੋਂ ਬਾਅਦ ਮੈਸੇਜ ਕਰ ਸਕਦੇ ਹੋ ਕੋਈ ਵੀ ਪੀਸ। ਬਾਕੀ ਤੁਹਾਨੂੰ ਵੀਡੀਓ ਕਾਲ ਦੇ ਵਿੱਚ ਵੀ ਦਿਖਾ ਦੇਵਾਂਗੇ। ਤੇ ਕੱਲ੍ਹ ਤੋਂ ਐਵੇਂ ਸਮਝ ਲਓ ਆਪਾਂ ਇੱਕ ਮਿੰਨੀ Online ਡਿਲੀਵਰੀ ਸਟਾਰਟ ਕੀਤੀ ਹੈ। ਪਹਿਲਾਂ ਅਸੀਂ ਬਿਲਕੁਲ ਨਹੀਂ ਕਰਦੇ ਸੀ ਆਨਲਾਈਨ ਕੰਮ। ਸੋ ਕੱਲ੍ਹ 5 ਵਜੇ ਤੋਂ ਬਾਅਦ ਤੁਹਾਨੂੰ ਅਸੀਂ ਵੀਡੀਓ ਕਾਲ ਤੇ ਦਿਖਾ ਸਕਦੇ ਹਾਂ ਜੀ ਇਹ ਕੱਟ ਪੀਸ, ਜੋ ਲੈਣ ਦੇ ਇੱਛੁਕ ਨੇ ਜੀ, ਜੋ ਸਾਡੇ ਨਾਲ ਜੁੜਨਾ ਚਾਹੁੰਦੇ ਨੇ। ਜੋ ਵੀ ਦੁਕਾਨਦਾਰ ਕੱਟ ਪੀਸ ਲੈਣਾ ਚਾਹੁੰਦਾ ਜੀ, ਸਾਡੇ ਨਾਲ ਕੰਟੈਕਟ ਕਰੋ। ਸਰਦੀਆਂ ਦੇ ਆਪਣੇ ਕੋਲ ਕਾਫੀ ਤਰ੍ਹਾਂ ਦੇ ਕੱਟ ਪੀਸ ਆਣਗੇ ਜੀ, ਤੁਹਾਨੂੰ ਪ੍ਰੋਵਾਈਡ ਕਰਵਾ ਸਕਦੇ ਹਾਂ ਜੀ ਸਰਦੀਆਂ ਦੇ ਕੱਟ ਪੀਸ ਚੰਗੇ ਘਰਾਂ ਦੇ ਜੀ। SK company ਦੇ ਕੱਟ ਪੀਸ ਵੀ ਤੁਹਾਨੂੰ ਛੇਤੀ ਦੇਵਾਂਗੇ, ਰੰਗ ਰਸੀਆ ਦੇ ਜੀ। ਜਿੰਨੇ ਚੰਗੇ ਤੋਂ ਚੰਗੇ ਘਰ ਆਣਗੇ ਜੀ, ਉਹਨਾਂ ਦੇ ਆਪਾਂ ਕੋਸ਼ਿਸ਼ ਕਰਦੇ ਹਾਂ ਜੀ ਕੰਪਨੀਆਂ ਕੋਲੋਂ ਕਿ ਸਾਨੂੰ ਕੱਟ ਪੀਸ ਮਿਲਣ। ਤੇ ਦੇਖੋ, ਹੁਣ ਅੱਜ ਤੁਹਾਡੇ ਲਈ ਆਪਾਂ ਰੰਗ ਰਸੀਆ ਦੇ ਕੱਟ ਪੀਸ ਪ੍ਰੋਵਾਈਡ ਕਰਵਾ ਰਹੇ ਹਾਂ। ਬਹੁਤ ਹੀ ਟੌਪ ਦਾ ਘਰ ਹੈ ਜੀ ਰੰਗ ਰਸੀਆ। ਪ੍ਰਿੰਟਿੰਗ ਦਾ ਲੈਵਲ ਬਹੁਤ ਹੀ ਹਾਈ ਜਾਂਦਾ ਜੀ ਇਹਨਾਂ ਦਾ। ਹਾਂਜੀ, ਤੇ ਇੱਕ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਅਸੀਂ ਬਹੁਤ ਲੇਟ ਪਾਉਂਦੇ ਜੀ ਵੀਡੀਓ ਤੇ ਵਿਊਜ਼ ਸਾਨੂੰ ਬਹੁਤ ਘੱਟ ਆਉਂਦੇ ਆ। ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਸਟਮਰ ਨੂੰ ਵੱਧ ਤੋਂ ਵੱਧ ਕਸਟਮਰ ਨੂੰ ਵੱਧ ਤੋਂ ਵੱਧ ਸਾਡੀ ਵੀਡੀਓ ਦਾ ਪਤਾ ਲੱਗ ਸਕੇ। ਤੇ ਵੀਡੀਓ ਹੁਣ ਆਪਾਂ ਰੈਗੂਲਰ ਰੱਖਿਆ ਕਰਾਂਗੇ ਜੀ ਕੱਟ ਪੀਸਾਂ ਦੀ। ਹੁਣ ਜਿਵੇਂ ਅੱਜ ਮੈਂ ਪਸ਼ਮੀਨੇ ਦੇ ਪੀਸ ਲੈ ਕੇ ਆਇਆ ਜੀ, ਨੈਕਸਟ ਟਾਈਮ ਤੁਹਾਨੂੰ ਪਲੇਨ ਪੀਸ ਲੈ ਕੇ ਆਵਾਂਗੇ ਜੀ। ਕੁਛ ਨਾ ਕੁਛ ਆਂਦਾ ਰਹੂਗਾ ਜੀ, ਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਔਨ ਕਰ ਲਓ। ਹਾਂਜੀ, ਤੇ ਕੱਲ ਜੀ ਆਪਾਂ ਸਵੇਰੇ ਕਰ ਰਹੇ ਹਾਂ ਜੀ ਕੱਟ ਪੀਸ ਓਪਨ 11 ਵਜੇ ਜੀ, 18 ਨਵੰਬਰ ਨੂੰ। 18 ਨਵੰਬਰ ਨੂੰ ਆਪਾਂ ਓਪਨ ਕਰ ਰਹੇ ਹਾਂ ਕੱਟ ਪੀਸ। ਦਿਨ ਮੰਗਲਵਾਰ ਹੈ ਜੀ, ਸਮਾਂ ਆਪਾਂ 11 ਵਜੇ ਦਾ ਰੱਖਿਆ ਜੀ। ਬਹੁਤ ਹੀ ਵਧੀਆ ਸਟੱਫ ਦੇਵਾਂਗੇ ਜੀ ਤੁਹਾਨੂੰ ਕੱਟ ਪੀਸਾਂ ਦੇ ਵਿੱਚ। 150 ਰੁਪਏ ਮੀਟਰ ਰੇਟ ਹੈ ਜੀ। ਤੇ ਹੁਣ ਮੈਂ ਵੀਡੀਓ ਵੱਡੀ ਨਹੀਂ ਕਰਦਾ ਤੇ ਤੁਹਾਡੇ ਤੋਂ ਇਜਾਜ਼ਤ ਲੈਂਦੇ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।